To break the European Union's prolonged silence on Indian Prime Minister Narendra Modi's crackdown on human rights and to make it clear that progress on bilateral relations depends on tangible rights progress. The organizations urge the commissioners to press Indian authorities to release unjustly imprisoned human rights defenders and peaceful critics of the government, amend or repeal abusive legislation that severely curtails freedom of expression and association, and end discriminatory and abusive policies and practices against religious minorities.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਤੁਹਾਡਾ ਸਾਰਾ ਸਵਾਗਤ ਹੈ ਸਾਰਿਆਂ ਦਾ। ਸੋ ਗੱਲਬਾਤ ਕਰਨ ਜਾ ਰਹੇ ਹਾਂ ਕਿ europeanunion ਦੇ ਮੈਂਬਰ ਦੇਸ਼ਾਂ ਦਾ ਇੱਕ ਵੱਡਾ ਡੈਲੀਗੇਸ਼ਨ ਅੱਜ ਕੱਲ੍ਹ ਭਾਰਤ ਦੇ ਦੌਰੇ ਤੇ ਹੈ ਔਰ ਦੌਰੇ ਤੇ ਠੀਕ ਪਹਿਲਾਂ humanrights ਸਮੇਤ 12 ਜਥੇਬੰਦੀਆਂ ਨੇ ਡੈਲੀਗੇਸ਼ਨ ਨੂੰ ਬੇਨਤੀ ਕੀਤੀ ਸੀ ਕਿ ਉਹ ਭਾਰਤ ਵਿੱਚ ਹੋ ਰਹੇ ਮਨੁੱਖੀ ਹੱਕਾਂ ਦੇ ਘਾਣ ਦੇ ਮੁੱਦੇ ਤੇ ਮੋਦੀ ਸਰਕਾਰ ਕੋਲ ਜਿਹੜੇ ਆ ਉਹ ਜਿਹੜਾ ਇਸ਼ੂ ਹੈ ਉਹ ਉਠਾਉਣ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਜਿਹੜੀ ਪ੍ਰੈਜ਼ੀਡੈਂਟ ਟਰੰਪ ਦੀ ਟੈਰਿਫ ਨੂੰ ਲੈ ਕੇ ਨੀਤੀ ਹੈ, ਜਿਹਦੇ 'ਚ ਜਦੋਂ ਅਸੀਂ ਨੈਟੋ ਦੀ ਗੱਲ ਕਰਦੇ ਹਾਂ, NATO North Atlantic Treaty Organization ਉਹ ਅਲਾਇੰਸ ਹੈ ਜਿਹੜਾ ਅਮਰੀਕਾ ਨੇ ਫੌਜੀ ਅਲਾਇੰਸ ਦੇ ਤੌਰ ਤੇ ਕ੍ਰੀਏਟ ਕੀਤਾ। Over a period of time, ਉਦੋਂ ਜਦੋਂ ਨੈਟੋ ਕ੍ਰੀਏਟ ਹੋਇਆ, ਉਦੋਂ ਟੂ ਪੋਲਰ ਵਰਲਡ ਸੀ, ਸੋਵੀਅਤ ਯੂਨੀਅਨ ਔਰ ਅਮਰੀਕਾ, ਔਰ ਨੈਟੋ ਫੌਜੀ ਇਤਿਹਾਦ ਸੀ ਯੂਰਪ ਦੇ ਮੇਨ ਮੁਲਕਾਂ ਦਾ, ਜਿਹਦੇ 'ਚ ਈਵਨ ਟਰਕੀ ਨੂੰ ਵੀ ਜਿਹੜਾ ਉਹ ਜੁਆਇਨ ਕਰਾਇਆ ਗਿਆ। ਹੁਣ ਟਰਕੀ ਨੈਟੋ ਦਾ ਮੈਂਬਰ ਤਾਂ ਹੈ, ਲੇਕਿਨ ਜਿਹੜਾ europeanunion ਦਾ ਕਨਸੈਪਟ ਸੀ, ਇਹ 1990ਆਂ 'ਚ, ਜੇ ਮੈਂ ਗਲਤ ਨਾ ਹੋਵਾਂ, ਤੇ ਹੋਂਦ 'ਚ ਆਇਆ, ਜਿਹਦੇ 'ਚ ਯੂਰਪ ਦੇ ਮੁਲਕਾਂ ਨੇ ਇਹ ਫੈਸਲਾ ਕਰਕੇ ਕਿ ਆਪਸੀ ਬਾਰਡਰ 'ਚ ਸਾਰਾ ਯੂਰਪ ਖੁੱਲ੍ਹਾ ਹੋਏਗਾ, ਕੋਈ ਕਿਤੇ ਆ ਜਾ ਸਕਦਾ ਹੈ, ਔਰ ਉਹ ਸਾਰੇ ਦੇ ਥੱਲੇ ਯੂਰਪੀਅਨ ਪਾਰਲੀਮੈਂਟ ਬਣਾਈ, ਯੂਰਪੀਅਨ ਕੋਰਟ ਬਣਾਇਆ, ਔਰ ਯੂਰਪ ਦੀ ਇੱਕ ਆਪਣੀ ਆਈਡੈਂਟੀਟੀ ਨੂੰ ਜਿਹੜਾ europeanunion ਦੇ ਥੱਲੇ ਜਿਹੜਾ ਉਹ ਮੇਨਟੇਨ ਕੀਤਾ। ਔਰ europeanunion ਔਰ ਨੈਟੋ ਦਾ ਕੋਈ ਟਕਰਾਅ ਨਹੀਂ, ਕਿਉਂਕਿ ਨੈਟੋ ਦੇ ਵਿੱਚ ਵੀ ਬਹੁਤ ਸਾਰੇ ਮੈਂਬਰ ਯੂਰਪ ਦੇ ਹੀ ਨੇ, ਪਰ europeanunion ਨੇ ਪੋਲੀਟੀਕਲੀ ਔਰ ਅਦਰਵਾਈਜ਼ ਆਪਣੀ ਇੰਡੀਪੈਂਡੈਂਸ, ਕਿਉਂਕਿ ਨਾਟੋ ਦਾ ਤਾਂ ਮਤਲਬ ਫਿਰ ਉਹ ਫੌਜੀ ਛਾਉਣੀਆਂ ਵਾਲਾ ਕੰਮ ਹੀ ਸੀ। ਔਰ ਮੇਰਾ ਖਿਆਲ ਹੈ ਵੀ ਇਹ ਸ਼ਾਇਦ ਉਹਨਾਂ ਜ਼ਮਾਨਿਆਂ 'ਚ ਜਿਹੜੇ ਅਮਰੀਕਨ ਵਾਈਟ ਹਾਊਸ ਜਾਂ ਕਾਂਗਰਸ, ਉਹਨਾਂ ਨੂੰ ਉਹਦੇ 'ਚ ਕੋਈ ਇਤਰਾਜ਼ ਵੀ ਨਹੀਂ ਲੱਗਿਆ, ਕਿਉਂਕਿ ਯੂਰਪ ਕਦੇ ਵੀ ਅਮਰੀਕਾ ਦੇ ਖਿਲਾਫ ਨਹੀਂ ਭੁਗਤਿਆ ਹੈ। ਹਾਲਾਂਕਿ ਇਹ ਤਾਂ ਹੋਇਆ ਕਿ ਕੁਝ ਮੁੱਦਿਆਂ ਤੇ, ਜਿਵੇਂ ਇਰਾਕ ਵਾਰ ਸੀ 2003 ਦੇ ਵਿੱਚ, ਫਰਾਂਸ ਨੇ ਜਿਹੜਾ ਜੁਆਇਨ ਨਹੀਂ ਸੀ ਕੀਤਾ, ਕਿਉਂਕਿ ਉਹ ਅਮਰੀਕਾ ਦੇ ਇਸ ਪ੍ਰੈਮਿਸ ਨਾਲ ਸਹਿਮਤ ਨਹੀਂ ਸੀ।
ਕਿ ਸਦਾਮ ਹੁਸੈਨ ਦੇ ਕੋਲ ਜਿਹੜੇ ਨੇ ਉਹ ਵੈਪਨਸ ਆਫ ਮਾਸ ਡਿਸਟਰਕਸ਼ਨ ਨੇ, ਜਿਹੜਾ ਬਾਅਦ 'ਚ ਗੱਲ ਠੀਕ ਵੀ ਸਾਬਤ ਹੋਈ। ਪਰ ਕਿਤੇ ਨਾ ਕਿਤੇ ਜਿਹੜੀ ਐਕਸਟਰੀਮ ਲੌਬੀ ਇੱਥੇ ਵੀ ਰਹੀ ਹੈ, ਉਹਨਾਂ ਨੂੰ ਇਹ ਜ਼ਰੂਰ ਲੱਗਦਾ ਰਿਹਾ ਕਿਤੇ ਨਾ ਕਿਤੇ ਕਿ ਇਹ ਜਿਹੜੀ europeanunion ਹੈ, ਇਹਦੀ ਹੋਂਦ ਨਹੀਂ ਸੀ ਹੋਣੀ ਚਾਹੀਦੀ। ਕਿਉਂਕਿ ਇਹ ਮੈਂ ਜਦੋਂ ਇਹ ਸਟੇਟਮੈਂਟ ਦੇਖਦਾ ਹਾਂ ਕਿ ਵੀ ਟਰੰਪ ਨੇ ਇਹ ਜਿਹੜਾ Trump says European Union was born to cheat US। ਉਹਨਾਂ ਨੇ 26 ਫਰਵਰੀ ਦਾ ਉਹਨਾਂ ਦੀ ਸਟੇਟਮੈਂਟ ਹੈ। ਉਹਨਾਂ ਨੇ ਇੱਕ ਗਾਲ ਕੱਢ ਕੇ ਕਿਹਾ ਕਿ European Union was born, expletive meaning cheat, the United States, laying bare his hostility to the long time US partner as he detailed new tariffs. ਹੁਣ ਮਤਲਬ europeanunion ਦੇ ਉੱਤੇ 25% ਟੈਰਿਫ ਲਾਉਣ ਦੀਆਂ ਤਿਆਰੀਆਂ ਨੇ। ਕੈਨੇਡਾ ਨੂੰ ਵੀ, ਕੈਨੇਡਾ ਦਾ ਤਾਂ ਇੱਕ ਈਵਨ ਅਮਰੀਕਾ ਦੇ ਟਰੰਪ ਦੇ ਬੜੇ ਕੌਨਫੀਡੈਂਟ ਨੇ ਇਹ ਕੇਸ ਬਿਲਡ ਕੀਤਾ ਹੈ ਵੀ ਜਿਹੜੀਆਂ ਫਾਈਵ ਆਈਜ਼ ਕੰਟਰੀਜ਼ ਨੇ ਇੰਟੈਲੀਜੈਂਸ ਸ਼ੇਅਰਿੰਗ ਦੀਆਂ, ਜਾਂ America, Canada, Australia, New Zealand, UK, ਇਹਦੇ ਚੋਂ ਕੈਨੇਡਾ ਨੂੰ ਬਾਹਰ ਕੱਢੋ। ਔਰ ਇਹ ਹਾਲਾਂ ਇਹ ਅਪਰੂਵ ਤਾਂ ਨਹੀਂ ਹੋਇਆ, ਪਰ ਇਸ ਲੈਵਲ ਤੱਕ ਕੈਨੇਡਾ ਨਾਲ ਤਾਂ ਹੌਸਟਿਲਿਟੀ ਹੈ ਹੀ ਹੈ। europeanunion ਬਾਰੇ ਜਿਹੜਾ ਟਰੰਪ ਦਾ ਇਹ ਕਹਿਣਾ ਕਿ ਵੀ ਇਹ ਤਾਂ ਸਾਨੂੰ ਧੋਖਾ ਦੇਣ ਲਈ ਪੈਦਾ ਹੋਈ ਔਰ ਮੈਂ ਇਹਨਾਂ ਦੇ ਉੱਤੇ ਜਿਹੜਾ ਇਹ ਚੰਗੀ ਤਰ੍ਹਾਂ ਠੋਕਾਂਗਾ 25% ਟੈਰਿਫ ਦੇ ਉੱਤੇ। ਹੁਣ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ europeanunion ਨੂੰ ਵੀ ਫਿਕਰ ਪਿਆ ਹੈ, ਯੂਰਪ ਦੇ ਮੁਲਕਾਂ ਨੂੰ, ਕਿ ਵੀ ਉਹਨਾਂ ਨੇ ਆਪਣਾ ਟ੍ਰੇਡ ਕਿਵੇਂ ਸੰਭਾਲਣਾ ਹੈ, ਕਿਵੇਂ ਕਰਨਾ ਹੈ। ਹੁਣ india ਨੂੰ ਆਪਣਾ ਵਕਤ ਪਿਆ। ਅੱਜ ਜੇ ਤੁਸੀਂ ਜਿੰਨੇ ਯੂਟਿਊਬਰ ਨੇ ਦੇਖੋ ਕਿ ਵੀ ਪਿਛਲੇ 28 ਸਾਲਾਂ 'ਚ ਜਿੰਨੀ ਵੱਡੀ ਗਿਰਾਵਟ ਅੱਜ ਸ਼ੇਅਰ ਬਾਜ਼ਾਰ 'ਚ ਆਈ, 28 ਸਾਲਾਂ ਬਾਅਦ ਇੰਨੀ ਵੱਡੀ ਗਿਰਾਵਟ, ਕਈ ਹਜ਼ਾਰ ਕਰੋੜ ਉੱਡ ਗਿਆ ਪੈਸੇ ਲੋਕ ਬਾਹਰ, ਇਹ ਲਗਭਗ 1 ਟ੍ਰਿਲੀਅਨ ਡਾਲਰ ਦੇ ਨੇੜੇ ਤੇੜੇ ਜਿਹੜੀ ਇਹਨਾਂ ਸਾਰੇ ਪੀਰੀਅਡ ਦੇ ਵਿੱਚ ਲਾਸ ਹੋਇਆ ਸ਼ੇਅਰ ਮਾਰਕੀਟ, ਕਿਉਂਕਿ ਜਿਹੜੇ ਬਾਹਰਲੇ ਇਨਵੈਸਟਰ ਨੇ ਉਹ ਕੱਢ ਰਹੇ ਨੇ ਕਿ ਟਰੰਪ ਨੇ ਕੀ ਕਰਨਾ ਹੈ। ਹਾਲਾਂਕਿ ਕੋਈ ਮੰਦੀ ਤਾਂ ਨਹੀਂ ਚੱਲੀ ਹੋਈ, ਡਾਲਰ ਬਹੁਤ ਸਟਰੋਂਗ ਹੋ ਰਿਹਾ ਹੈ, ਕੋਈ ਰਿਸੈਸ਼ਨ ਨਹੀਂ ਹੈ, ਲੇਕਿਨ ਇੱਕ ਅਨਸਰਟਨਟੀ, ਫੀਅਰ ਵੀ ਕੀ ਹੋਏਗਾ, ਉੱਥੋਂ ਕੱਢ ਰਹੇ ਨੇ। ਹੁਣ ਜਦੋਂ ਦੋਨੋਂ ਹੀ ਸਫਰਰ ਨੇ, ਯੂਰਪ ਦੇ ਵਿੱਚ ਇੱਕ ਖੌਫ ਹੈ, india ਦੇ ਵਿੱਚ ਇੱਕ ਖੌਫ ਹੈ। india ਤਾਂ ਲੂਜ਼ ਕਰ ਰਿਹਾ ਬਹੁਤ ਤੇਜ਼ੀ ਨਾਲ ਆਪਣਾ ਸ਼ੇਅਰ ਮਾਰਕੀਟ ਨੂੰ। ਹੁਣ ਉਹਨਾਂ ਦੋਨਾਂ ਨੂੰ ਲੱਗਦਾ ਵੀ ਜੇ ਟਰੰਪ ਨੇ ਇਹੀ ਲਾਈਨ ਲਈ ਤੇ ਫਿਰ ਅਸੀਂ ਆਪਣੇ ਟ੍ਰੇਡ ਨੂੰ ਵਧਾਈਏ, ਫ੍ਰੀ ਟ੍ਰੇਡ ਐਗਰੀਮੈਂਟ ਸਾਈਨ ਕਰਨ ਦੇ ਲਈ। ਔਰ ਇਹੀ ਕਾਰਨ ਹੈ ਕਿ ਅੱਜ ਜਦੋਂ ਅਸੀਂ ਇਹ ਗੱਲਬਾਤ ਕਰ ਰਹੇ ਹਾਂ, europeanunion ਦਾ ਇੱਕ ਬਹੁਤ ਵੱਡਾ ਡੈਲੀਗੇਸ਼ਨ, ਜਿਹਦੇ ਵਿੱਚ ਮੇਰਾ ਖਿਆਲ ਹੈ 70-80 ਤੋਂ ਜ਼ਿਆਦਾ ਨੇ, 27 ਮੁਲਕਾਂ ਦੇ ਨੁਮਾਇੰਦੇ, ਉਹ ਦਿੱਲੀ 'ਚ ਪਹੁੰਚੇ ਹੋਏ ਨੇ। ਔਰ ਇਹ ਉਹਨਾਂ ਦੀ ਜਿਹੜੀ ਹੈੱਡ ਹੈ europeanunion ਦੀ, ਪ੍ਰੈਜ਼ੀਡੈਂਟ ਯੂਰਸੁਲਾ ਵੌਨ ਡੈਰ ਲਿਓਨ, ਉਹ ਜਿਹੜੀ ਹੈ ਇਸ ਲਾਰਜ ਡੈਲੀਗੇਸ਼ਨ ਨੂੰ ਲੈ ਕੇ ਜਿਹੜੀ ਹੈ, ਔਰ 21 europeanunion ਕਮਿਸ਼ਨਰ ਨੇ, 27 ਫਰਵਰੀ ਤੋਂ ਉਹ ਉੱਥੇ ਦਿੱਲੀ 'ਚ ਆਏ ਹੋਏ ਨੇ, 2 ਰੋਜ਼ਾ ਉਹਨਾਂ ਦੀ ਵਿਜ਼ਿਟ ਹੈ। ਔਰ ਉਹ ਜਿਹੜਾ ਮੋਦੀ ਨੂੰ ਔਰ ਦੂਜੇ ਵੱਡਾ ਡੈਲੀਗੇਸ਼ਨ, ਔਰ ਇਹ ਐਗਰੀ ਅਪੋਨ ਹੋਇਆ ਕਿ 2025 ਦੇ ਐਂਡ ਤੱਕ free trade deal European Union ਔਰ ਭਾਰਤ ਦੇ ਵਿਚਾਲੇ ਸਾਈਨ ਹੋਏਗੀ। ਔਰ ਉਹਦੇ ਚ ਈਵਨ ਉਹਨਾਂ ਨੇ ਕਿਹਾ ਵੀ ਅਨਪ੍ਰੈਸੀਡੈਂਟਡ ਹੈ ਕਿ ਇਸ ਲੈਵਲ ਦਾ ਡੈਲੀਗੇਸ਼ਨ ਔਰ ਇਸ ਲੈਵਲ ਦੀ ਗੁਫ਼ਤਗੂ, ਔਰ ਇਹ ਨਵੀਂ ਪੁਸ਼ ਹੈ ਇਸ ਪਾਸੇ ਨੂੰ। ਲੇਕਿਨ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਨੇ ਕਿ ਵੀ ਇਹ ਉਸ ਖੌਫ ਚੋਂ ਹੀ ਪੈਦਾ ਹੋਈ ਗੱਲ ਹੈ ਜਿਹੜਾ ਖੌਫ ਟਰੰਪ ਨੇ europeanunion ਨੂੰ ਵੀ ਔਰ india ਨੂੰ ਵੀ ਦਿੱਤਾ ਹੈ। ਪਰ ਜਿਹੜੀ ਖਬਰ ਪ੍ਰੋਮੀਨੈਂਟਲੀ ਕੱਲ੍ਹ ਦੇ ਮੀਡੀਆ 'ਚ ਯੂਰਪ ਦੇ ਔਰ ਦੂਸਰੇ ਲੱਗੀ ਸੀ ਕਿ europeanunion ਦੇ ਇਸ ਡੈਲੀਗੇਸ਼ਨ ਤੋਂ ਠੀਕ ਪਹਿਲਾਂ ਜਿਹੜਾ 12 humanrights ਆਰਗੇਨਾਈਜੇਸ਼ਨਸ ਨੇ europeanunion ਕਮਿਸ਼ਨਰਸ ਨੂੰ ਲਿਖਿਆ ਕਿ ਵੀ ਇਹ ਤੁਹਾਡੀ ਜਿਹੜੀ ਅਨਪ੍ਰੈਸੀਡੈਂਟਡ ਵਿਜ਼ਿਟ ਹੈ india ਨੂੰ ਬੜੀ ਸਡਨ ਨੋਟਿਸ ਦੇ ਉੱਤੇ, ਉਸ ਦੇ ਵਿੱਚ ਜਿਹਦੇ 'ਚ ਤੁਸੀਂ ਅਪਗ੍ਰੇਡ ਕਰਨਾ ਚਾਹੁੰਦੇ ਹੋ ਸਟ੍ਰੈਟੇਜਿਕ ਪਾਰਟਨਰਸ਼ਿਪ ਨੂੰ, ਬਾਇਲੇਟਰਲ ਟ੍ਰੇਡ ਨੂੰ, ਇਕਨੋਮਿਕ ਟੈਕਨੋਲੋਜੀ, ਸਿਕਿਉਰਿਟੀ ਟਾਈਜ਼, ਔਰ ਇਹ 12 ਜਿਹੜੀਆਂ humanrights ਆਰਗੇਨਾਈਜੇਸ਼ਨ, ਜਿਨ੍ਹਾਂ 'ਚ ਪ੍ਰਮੁੱਖ ਤੌਰ ਤੇ humanrights ਵਾਚ ਵੀ ਸ਼ਾਮਲ ਹੈ, ਉਹਨਾਂ ਨੇ European Union Commission President Ursula von der Leyen ਨੂੰ ਕਿਹਾ ਔਰ ਬਾਕੀ ਵਿਜ਼ਿਟਿੰਗ ਕਮਿਸ਼ਨਰਸ ਨੂੰ ਵੀ ਕਿ ਜਦੋਂ ਤੁਸੀਂ ਮਿਲੋਗੇ ਮੋਦੀ ਦੇ ਨਾਲ, to break the European Union's prolonged silence on Indian Prime Minister Narendra Modi's crackdown on human rights and to make it clear that progress on bilateral relations depends on tangible rights progress. ਕਿ ਵੀ ਤੁਸੀਂ ਇਸ ਮੁੱਦੇ ਨੂੰ ਉਠਾਣਾ ਹੈ। 12 humanrights ਆਰਗੇਨਾਈਜੇਸ਼ਨ ਨੇ ਕਿਹਾ ਕਿ ਵੀ ਇਹ ਜੋ ਉੱਥੇ ਮੋਦੀ ਕਰ ਰਿਹਾ ਹੈ, ਇੰਡੀਅਨ ਅਥਾਰਟੀਜ਼ ਕਰ ਰਹੀਆਂ। The organizations urge the commissioners to press Indian authorities to release unjustly imprisoned human rights defenders and peaceful critics of the government, amend or repeal abusive legislation that severely curtails freedom of expression and association, and end discriminatory and abusive policies and practices against religious minorities. ਇਹ ਸਪੈਸੀਫਿਕ ਮੰਗ ਕੀਤੀ ਹੈ ਕਿ ਬਈ ਇਹ ਤੁਸੀਂ ਇੰਡੀਅਨ ਅਥਾਰਟੀਜ਼ ਦੇ ਉੱਤੇ ਪ੍ਰਵੇਲ ਕਰੋ ਕਿ ਜਿਹੜੇ humanrights ਨੂੰ ਡਿਫੈਂਡ ਕਰਨ ਵਾਲੇ, ਜਿਨ੍ਹਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਤਾੜਿਆ ਹੋਇਆ ਹੈ, ਜਿਹੜੇ ਹਕੂਮਤ ਨੂੰ ਅਮਨਮਈ ਤਰੀਕੇ ਨਾਲ ਕ੍ਰਿਟਿਸਾਈਜ਼ ਕਰ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੋਇਆ ਹੈ, ਤੁਸੀਂ ਇੰਨੇ ਅਬਿਊਸਿਵ ਜਿਹੜੇ ਹਿਊਮਨ ਨੇ ਉਹ ਲਾਅ ਪਾਸ ਕਰ ਰਹੇ ਹੋ ਜਿਹੜੇ ਕਿ ਫਰੀਡਮ ਆਫ ਐਕਸਪ੍ਰੈਸ਼ਨ ਨੂੰ ਕਰਟੇਲ ਕਰਦੇ ਨੇ, ਔਰ ਇਸੇ ਤਰ੍ਹਾਂ ਤੁਹਾਡੀਆਂ ਡਿਸਕ੍ਰਿਮੀਨੇਸ਼ਨ, ਵਿਤਕਰੇ ਵਾਲੀਆਂ ਪਾਲਿਸੀਜ਼ ਨੇ, ਉਹਨਾਂ ਦਾ ਐਂਡ ਕਰੋ। ਔਰ ਉਹਨਾਂ ਨੇ ਆਲਰੇਡੀ ਇਸ ਮੁੱਦੇ ਦੇ ਉੱਤੇ ਯੂਰਪੀਅਨ ਪਾਰਲੀਮੈਂਟ ਦੀ ਜਿਹੜੀ ਹੈ ਇੱਕ ਸੈਸ਼ਨ ਵੀ ਹੋਇਆ ਔਰ ਪੋਲੀਟੀਕਲ ਸਪੈਕਟਰਮ ਤੋਂ ਬਿਯੋਂਡ ਜਾ ਕੇ ਸਭ ਕੁਝ ਨੇ ਇਸ ਦੇ ਉੱਤੇ ਜਿਹੜਾ ਉਹ ਸਪੋਰਟ ਕੀਤਾ। ਹੁਣ ਇਹ ਸਾਨੂੰ ਨਹੀਂ ਪਤਾ ਕਿ ਇਹ ਮੰਗ ਘੱਟੋ ਘੱਟ ਪਬਲਿਕਲੀ ਤਾਂ ਨਹੀਂ ਆਈ ਕਿ ਵੀ ਉਹਨਾਂ ਨੇ ਕੀਤਾ ਹੋਏ ਇਸ ਨੂੰ, ਪਰ ਜਦੋਂ europeanunion ਦਾ ਇੰਨਾ ਵੱਡਾ 27 ਮੁਲਕਾਂ ਦਾ ਡੈਲੀਗੇਸ਼ਨ ਉੱਥੇ ਆਇਆ, ਇਸ ਇਸ਼ੂ ਨੂੰ ਜ਼ਰੂਰ ਲਿਆਂਦਾ ਹੋਏਗਾ। ਅਸੀਂ ਥੈਂਕਫੁਲ ਵੀ ਹਾਂ humanrights ਆਰਗੇਨਾਈਜੇਸ਼ਨ ਦਾ, ਪਰ ਇਸ ਵੇਲੇ humanrights ਦਾ ਨਹੀਂ ਕਿਸੇ ਨੂੰ ਫਿਕਰ, ਇਸ ਵੇਲੇ ਤਾਂ ਜੇਬ ਦਾ ਫਿਕਰ ਹੈ ਕਿ ਬਚਾ ਲਓ, ਬਚਾ ਲਓ, ਔਰ ਟੈਰਿਫ ਆਈ ਕਿ ਆਈ, ਸੋ ਉਹਦੇ ਥੱਲੇ ਇਨ ਪ੍ਰੈਸ਼ਰ ਜਿਹੜਾ europeanunion ਔਰ india ਆਪਸ ਦੇ ਵਿੱਚ ਨੇੜੇ ਆ ਰਹੇ ਨੇ। ਹਾਲਾਂ ਜਿਉਂ-ਜਿਉਂ ਵਕਤ ਬੀਤੇਗਾ, ਇਹ ਨਜ਼ਰ ਆਏਗਾ ਕਿ ਕੌਣ ਕਿੱਧਰ ਨੂੰ ਜਾ ਰਿਹਾ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਥੱਲੇ ਨਾ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।